ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਹਰਮਨਪ੍ਰੀਤ ਸਿੰਘ, ਪਿੰਡ ਮਾਣੂਕਾ ਵੀਰੇ। ਆਪਣੇ ਡੇਅਰੀ ਫਾਰਮ ਦਾ ਨਾਮ ਗੁਰਦੇਵ ਡੇਅਰੀ ਫਾਰਮ ਮਾਣੂਕਾ, ਲੁਧਿਆਣਾ ਜੀ।
ਠੀਕ ਹੈ, ਜ਼ਿਲ੍ਹਾ ਪੈਗਾ ਲੁਧਿਆਣਾ ਆਪਣਾ। ਮੋਬਾਈਲ ਨੰਬਰ ਬਾਈ ਜੀ?
ਉਨਾਸੀ ਸੱਤ ਸੌ ਛੱਤੀ ਇਕਹੱਤਰ ਨੌ ਅਠੱਤਰ,
ਉਨਾਸੀ ਸੱਤ ਸੌ ਸੱਤੀ ਇਕਹੱਤਰ ਨੌ ਸੌ ਅਠੱਤਰ।
ਇਕਹੱਤਰ ਨੌ ਅਠੱਤਰ। ਹਾਂਜੀ।
ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਆ, ਸੂਆ ਕਿਹੜਾ ਸੂਰੀ ਆ?
ਸੂਆ ਦੂਜਾ ਵੀਰੇ, ਇਹ ਆਪਣੇ ਘਰ ਦੀ ਝੋਟੀ ਆ।
ਠੀਕ ਹੈ, ਤੇ ਅੱਜ ਕੈ ਦਿਨ ਲੈਂਦੇ ਸੂਣ ਦੇ ਵਿੱਚ ਇਹ?
ਹਾਂਜੀ। ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਵੀਰੇ,
ਅੱਜ ਲਗਭਗ ਇਹਦੇ ਪੰਦਰਾਂ ਦਿਨ ਨੈਟ ਬਾਕੀ ਪਿਆ।
ਦਿਨ ਹੀ ਪਏ ਆ। ਹਾਂਜੀ। ਹਜੇ
ਤੇ ਪਲੂਣ ਦਾ ਦੁੱਧ ਕਿੰਨਾ ਕੁ ਪਾਇਆ ਵਾ ਇਹਦਾ?
ਪਲੂਣ ਦਾ ਦੁੱਧ ਵੀਰੇ ਅਸੀਂ ਕੰਡੇ ਵਾਲਾ ਯਾਨੀ ਚੌਦਾਂ ਕਿਲੋ ਚੋਇਆ।
ਕਹਿੰਦਾ ਭਾਵੇਂ ਐਤਕੀ ਪੰਦਰਾਂ ਮੰਨ ਕੇ ਲੈ ਲੇ ਬੰਦਾ,
ਨਹੀਂ, ਐਤਕੀ ਤਾਂ ਸੋਲਾਂ ਤੋਂ ਵੀ ਟੱਪੂ ਬਾਈ, ਕਿਉਂ ਐਤਕੀ ਵੱਧ ਸਾਂਭੀ ਹੋਈ ਆਪਣੀ ਪੂਰੀ।
ਵੀ ਪੰ ਵੀ ਲੈਣ ਵਾਲਾ ਪੰਦਰਾਂ ਮੰਨ ਕੇ ਚੱਲੇ।
ਹਾਂਜੀ।
ਤੇ ਚੋਣ ਚਵਾਦੀ ਕਿਵੇਂ ਆ?
ਚੋਣ ਚਵਾ ਦੀ ਤਾਂ ਵੀਰੇ ਸੋਹਣਾ ਆ, ਦੋ ਦੀ ਮੋਟਰ ਹੀ ਆ ਬਸ, ਤੇ ਬੈਠ ਤੇ ਉੱਠ ਖੜ, ਐਵੇਂ ਨਿਊ ਲੱਗਿਆ ਹੋਇਆ ਵੀਰੇ, ਹਿਸਾਰ ਲਾਈਨ ਦਾ ਤੇ।
ਸੀਮਨ ਵਗੈਰਾ ਚੰਗਾ ਲੱਗਿਆ ਵਾ? ਠੀਕ ਆ ਵੀ ਮੈਨਿਓ।
ਹਾਂਜੀ।
ਸੋ ਮੂੰਹ ਮੱਥਾ ਦੇਖੋ, ਸਿੰਗ ਸਾਜ ਕੁੰਡਾ ਲੈ ਬਾਹਰ ਨੂੰ ਲੈ ਆਇਆ ਇਹਨੂੰ।
ਆਏ ਆਇਆ ਪਤਾ ਲੈ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਮੋਹਰੀ ਚੱਕਰ ਕਣ ਕਰਦੀ ਹੈ ਹਨਾ।
ਹਾਂਜੀ, ਮੂਰੀ ਅੱਜ ਪਾਈ ਆ, ਸੰਗਲ ਪਾਇਆ ਹੁੰਦਾ ਵੀਰੇ।
ਠੀਕ ਹੈ, ਸੋ ਸਿੰਗ ਮੂੰਹ ਮੱਥਾ ਤੇ ਲੇਵਾ ਵਗੈਰਾ ਦੇਖੋ। ਤੇ ਬਾਕੀ ਝੋਟੀ ਦੇ ਸੁਨੱਖਾਪਣ ਬਹੁਤ ਜ਼ਿਆਦੇ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਲੇਵਾ ਦੇਖੋ, ਹਜੇ ਪੰਦਰਾਂ ਦਿਨ ਬਾਕੀ ਪਏ ਆ। ਜਿਵੇਂ ਕਹਿੰਦੇ ਸ਼ੇਰ ਚ ਪੂਣੀ ਕੱਤੀ ਗਈ ਆ, ਤੇ ਬੈਕ ਸਾਈਡ ਤੋਂ ਮੋਦੀ ਸਾਹਣ ਦੀ ਭੈਣੀ ਇੱਕ ਤਰ੍ਹਾਂ ਦੀ ਚੌੜੀ ਚਾਪੜ ਵਰਗੀ ਪਈ ਆ। ਬਾਈ ਜੀ ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਵੀਰੇ ਫੋਨ ਤੇ ਹੀ ਕਰਾਂਗੇ, ਤੇ ਐਨ ਚਾਰੇ ਗੁੱਠਾਂ ਦੇ ਅਲੱਗ-ਅਲੱਗ ਥਾਣਾ ਦੇਖੋ।
ਠੀਕ ਹੈ, ਠੀਕ ਹੈ, ਥਣ ਲਈ ਵਾਲੇ ਪਾਸੇ ਓਕੇ ਆ ਹਨਾ।
ਹਾਂ, ਸਫਾਈਆਂ ਦੀ ਤਾਂ ਕੋਈ ਮੁੱਲ ਹੀ ਨਹੀਂ।
ਤੇ ਬਾਕੀ ਸੁਨੱਖਾ ਬਣਦਾ ਬਹੁਤ ਜ਼ਿਆਦਾ ਆ ਹਨਾ, ਰਾਜੀ ਸਮੀ ਪਲੀ ਬਹੁਤ ਜ਼ਿਆਦਾ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ।
ਹਾਂਜੀ। ਬੰਦੇ ਰਮੇਸ਼ ਇੱਥੇ।
ਚੌੜੀ ਚੂੜੀ ਦੇਖੋ, ਮੱਲਾ ਵਰਗੀ ਪਈ ਆ, ਜਮਾ ਸਾਂਢ ਵਰਗੀ ਚੌੜੀ ਪਈ ਆ।
ਹਾਂ,
ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਪੰਦਰਾਂ ਦਿਨ
ਤੇ ਆ ਹਜੇ ਤਾਂ ਪੰਦਰਾਂ ਦਿਨ ਪਏ, ਠੰਡੀ ਮਿੱਠੀ ਬਹੁਤ ਹੈ ਜੀ।
ਪੰਦਰਾਂ ਦਿਨ ਬਾਕੀ ਆ ਸੂਣ ਚ।
ਹਾਂਜੀ।
ਅੱਗੇ ਦੋ ਨੰਬਰ ਤੇ ਕਾਲੀ ਵਹਿੜ ਦੇਖੀ ਜਾਂਦੇ ਆ, ਇਹ ਵੀ ਗੱਭਣ ਆ,
ਇਹ ਹਾਂਜੀ, ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਜੀ।
ਛੋਟੇ ਕੱਦ 'ਚ ਕ੍ਰਾਸ ਬੱਚੀ ਆ ਗਈ ਹੈ ਨਾ।
ਦੂਜਾ ਸੂਆ ਗਾ। ਹਾਂਜੀ, ਦੂਜਾ ਸੂਆ, ਅੱਠ ਦਿਨ ਬਾਕੀ ਹੈ ਜੀ ਇਹਦੇ।
ਅੱਠ ਦਿਨ ਬਾਕੀ ਆ, ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਦੇ ਦੂ ਪੰਦਰਾਂ ਕਿਲੋ।
ਪੰਦਰਾਂ ਕਿਲੋ।
ਹਾਂਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ ਵੀ ਫੋਨ ਤੇ ਹੀ ਕਰਾਂਗੇ, ਸਾਰੇ ਪਸ਼ੂਆਂ ਦੇ ਫੋਨ ਤੇ ਹੀ ਕਰਾਂਗੇ ਰੇਟ।
ਕਿਤੇ ਫੋਨ ਤੇ ਕਰਨ ਵਾਲਾ ਕੰਮ ਜ਼ਿਆਦਾ ਤਾਂ ਨਹੀਂ ਹੋਊਗਾ?
ਨਹੀਂ, ਜ਼ਿਆਦਾ ਨਹੀਂ ਹੋਊ, ਜੈਨੂਅਨ ਹੋਊ ਜਮਾ।
ਠੀਕ ਹੈ, ਇਹਦੀ ਦੁੱਧ ਦੀ ਐਵਰੇਜ ਕੀ ਲੱਗ ਚੱਲੀ ਹੈ?
ਦੁੱਧ ਇਹਨੇ ਪਲੂਣ ਨਹੀਂ ਚੌਦਾਂ ਪੰਦਰਾਂ ਕਿਲੋ ਦਿੱਤਾ, ਪੰਦਰਾਂ ਪਲੱਸ ਦੂ ਇਹਦੇ।
ਠੀਕ ਹੈ,
ਥਣ ਥੁਣ ਸੋਹਣਾ ਜੀ, ਬਾਕੀ ਬੈਠ ਸਾਰਾ।
ਇੱਕ ਛੋਟੀ ਜਿਹੀ ਬੱਚੀ ਹੈ, ਚੱਲਦੀ ਤਾਂ ਨਹੀਂ?
ਨਹੀਂ ਚੱਲਦੀ ਨਹੀਂ ਜੀ ਉਹ।
ਠੀਕ ਹੈ, ਦੂਜਾ ਸੂਆ ਸੂਰੀਆ, ਕ੍ਰਾਸ ਬੱਚੀ, ਪੰਦਰਾਂ ਕਿਲੋ ਦੁੱਧ ਦਊਗੀ ਤੇ ਦਊ ਬਾਹਰ ਪਾ ਕੇ ਦੁੱਧ ਜਾਵਾਂ ਹਨਾ।
ਹਾਂ ਜੀ, ਹਾਂਜੀ, ਊਂ ਐ ਠੰਡੀ ਮਿੱਠੀ ਹੈ, ਜਿਵੇਂ ਮਰਜ਼ੀ ਬੈਠੇ ਰਹੋ ਥੱਲੇ, ਕੋਈ ਚੱਕਰ ਹੀ ਨਹੀਂ ਇਹਨੂੰ।
ਠੀਕ ਹੈ, ਤੇ ਦਿਨ ਅੱਠ ਸੱਤ ਕੱਢਦੀ ਆ, ਮੂੰਹੋਂ ਛੇ ਦੰਦ, ਕ੍ਰਾਸ ਬੱਚੀ।
ਹਾਂਜੀ। ਹਾਂਜੀ, ਮੂੰਹੋਂ ਛੇ ਦੰਦ ਜੀ। ਹਾਂਜੀ, ਸਮੀ ਬਲੀ ਬਹੁਤ ਹੈ ਜੀ,
ਤੇ ਜਿਹੜੇ ਵੀਰ ਸੋ ਵੀਰੋ ਜਰਸੀ ਦੇ ਜਦੋਂ ਆਪਾਂ ਚਾਲੀ ਪੰਜਾਹ ਹਜ਼ਾਰ ਰੁਪਏ ਲਾਉਣੇ, ਉਹਦੇ ਨਾਲ ਚੰਗੀ ਰਹੂਗੀ ਗੱਲ ਉਦਾਹਰਨ ਦੇਣਾ।
ਪੂਰੀ ਚੰਗੀ ਜੀ।
ਤੇ ਕ੍ਰਾਸ ਬੱਚੀ ਹੈ ਕਿਉਂਕਿ ਆਪਣੇ ਪੰਜਾਬ ਦੀ ਜੰਮੀ ਪਲੀ ਆ।
ਬਾਕੀ ਮੱਝਾਂ ਵਰਗਾ ਦੁੱਧ ਹੋਊ ਇਹਦਾ।
ਬਸ ਜਾਇਜ਼ ਗੱਲ ਹੈ ਜਮਾਂ।
ਅੱਗੇ ਤਿੰਨ ਨੰਬਰ ਬੱਚੀ ਦੇਖਿਆ ਜਿਹੜੀ ਆਪਾਂ।
ਇਹ ਮੂੰਹੋਂ ਜੀ ਖੀਰੀ ਆ।
ਠੀਕ ਹੈ, ਖੀਰੀ ਜਮਾ ਕਹਿ।
ਹਾਂਜੀ, ਜਾਣੀ ਦੋਨਾਂ ਦੇ ਦੰਦ ਦੋ ਦੇ ਦੰਦ ਚੱਕਦੀ ਆ, ਹਜੇ ਚੱਕੇ ਨਹੀਂ, ਖੀਰੀ ਹੋਈ ਮੰਨੋ।
ਠੀਕ ਹੈ, ਕੈ ਦਿਨ ਕੱਢਦੀ ਹੈ?
ਹਾਂਜੀ, ਇਹਦੇ ਹੀ ਦਸ ਤਰੀਕ ਨੂੰ ਦਿਨ ਪੂਰੇ ਆ।
ਦਸ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ,
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਹੀ ਸਾਡੇ ਹਿਸਾਬ ਨਾਲ ਦਾ ਪੱਚੀ ਪਲੱਸ ਪਾ ਦੂ।
ਬਾਈ ਤੇ ਹੀ ਮੰਨ ਕੇ ਲੈ ਜੇ ਬੇਸ਼ੱਕ ਬੰਦਾ।
ਨਹੀਂ, ਜਿਸ ਹਿਸਾਬ ਨਾਲ ਹਾਈਟ ਹੋਈ ਤਾਂ ਪੱਚੀ ਪਲੱਸ ਤਾਂ ਦੇਣਾ ਚਾਹੀਦਾ ਇਹ ਜੀ ਬੱਚੀ ਨੂੰ। ਪੱਚੀ ਪਲੱਸ ਤਾਂ ਕੀ ਚੀਜ਼ ਹੈ।
ਤੋਰੀ ਮੜਾ ਬਾਹਰ ਨੂੰ। ਸੋ ਵੀਰੋ ਦੋਗੇ ਦੰਦ ਕੱਢਦੀ ਪਈ ਆ, ਕੱਦ ਬਹੁਤ ਆ ਬੱਚੀ ਦਾ। ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਸਾਈਜ਼ ਵਗੈਰਾ, ਬਾਡੀ ਬਣਤਰ ਤੇ ਬਿਊਟੀ ਵਗੈਰਾ।
ਜਮਾਸਕਾ ਟੀਕਾ ਲੱਗਿਆ ਹੋਇਆ ਵੀਰੇ ਇਹਦੇ, ਜਮਾਸਕਾ ਸਿਕਸੜ।
ਕਿਹੜੇ ਦਾ? ਠੀਕ ਹੈ, ਜਮਾਸਕ ਦਾ। ਕੱਢ ਜੂ ਅਜੇ ਪੰਜ ਚਾਰ ਦਿਨ ਹਨਾ।
ਦਸ ਦਿਨ ਹੀ ਕੱਢੂ ਮੇਰੇ ਹਿਸਾਬ ਨਾਲ ਤਾਂ ਜੀ।
ਠੀਕ ਹੈ, ਬਹੁਤ ਬਣੂਗੀ ਫਿਰ ਤਾਂ ਜਾ ਕੇ।
ਇਹਦਾ ਪਟ ਪਟ ਚੀਪਾ ਹੀ ਆਉਂਦਾ, ਠੰਡੀ ਸੀਲ ਦਾ ਕੋਈ ਅੰਤ ਨਹੀਂ, ਆਈ ਬਹਿ ਜਾਓ ਭਾਵੇਂ ਲੈ, ਕੋਈ ਚੱਕਰ ਹੀ ਨਹੀਂਗਾ।
ਠੀਕ ਹੈ,
ਇਹੋ ਜੀ ਬੱਚੀ
ਲੈ ਚਲੋ। ਸੋ ਵੀਰੋ ਪਹਿਲਾ ਸੂਆ ਪਲੂਣ ਬੱਚੀ ਦੋਗੇ ਦੰਦ ਕੱਢਦੀ ਪਈ ਹੈ, ਖੀਰੀ ਮੰਨ ਲਓ ਚਾਹੇ ਦੋਗੀ ਮੰਨ ਲਓ।
ਐਨ ਚਾਰੇ ਗੁੱਠਾਂ ਤੋਂ ਇੱਕੋ ਜੀ ਪਈ ਆ, ਕਿਤੇ ਨਹੀਂ ਹੱਥ ਧਰਾ।
ਠੀਕ ਹੈ, ਕੋਈ ਕੋਈ ਫੋਟ ਸਾਂਗ ਨਹੀਂ, ਸਾਫ ਲੇਵਾ ਹਨਾ।
ਹਾਂ ਹਾਂਜੀ,
ਅੱਗੇ ਆਪਾਂ ਜਿਹੜੀ ਇਹ ਬੈਠ ਦੇਖੀ ਨਾ ਕਾਲੀ ਜੀ।
ਇਹ ਰਾਤ ਦੇ ਦੋ ਵਜੇ ਦੀ ਸੂਈ ਆ, ਮਗਰ ਫੀਮੇਲ ਕਾਫ ਆ ਵੀਰੇ ਇਹਦੇ, ਤੇ ਹੁਣ ਇਹਦੀ ਟਿਪ ਟਿਪ ਖਾਲੀ ਕੀਤੀ ਹੋਈ ਆ ਜਮਾ।
ਠੀਕ ਹੈ, ਜੇਰ ਚ ਰੋਕਿਆ।
ਜੇਰ ਦੀ ਜਮਾ ਆਪਣੀ ਗਾਰੰਟੀ ਹੋਊਗੀ, ਜੇਰ ਜਮਾ।
ਸੂਆ ਕਿਹੜਾ ਸੂਈ ਹੈ?
ਦੂਜਾ ਹੀ ਮੂੰਹੋਂ ਛੇ ਦੰਦ ਦਾ, ਜਮਾ ਸਾਫ ਕਰਤੀ।
ਦੂਜਾ ਸੂਆ, ਸਾਫ ਕਰਤੀ ਫਿਰ ਬੋਲੇ ਤੋਂ। ਠੀਕ ਹੈ, ਕਿੰਨਾ ਦੁੱਧ ਪਾ ਦੂਗੀ?
ਦੁੱਧ ਦਾ ਹੀ ਮਾਲਕ ਕਹਿੰਦੇ ਸੀ ਪੱਚੀ ਕਿਲੋ ਦਿੱਤਾ ਇਹਨੇ ਪਹਿਲੇ ਸੂਏ, ਪਰ ਐਤਕੀ ਪੱਚੀ ਪਲੱਸ ਦੀ ਉਮੀਦ ਹੈ ਤਾਂ ਫੁੱਲ।
ਠੀਕ ਹੈ, ਠੀਕ ਹੈ, ਵੀ ਪੱਚੀ ਕਿਲੋ ਮੰਨ ਕੇ ਬੰਦਾ ਲੈ ਜੇ।
ਹਾਂਜੀ,
ਸੋ ਫਿਰ ਫੇਸ ਕੁਆਲਿਟੀ ਵਗੈਰਾ ਬੱਚੀ ਦੇਖ ਸਕਦੇ ਹੋ। ਦੂਜਾ ਸੂਆ, ਤਾਜੀ ਸੂਈ ਵੀ, ਜੇਰ ਵਗੈਰਾ ਪੂਰੀ ਹੋ ਗਿਆ, ਰਾਤ ਦੀ ਸੂਈ ਵੇ ਜਮਾ।
ਦੋ ਵਜੇ ਦੀ ਟੈਪ ਟੈਪ ਖਾਲੀ ਆ ਵੀਰੇ।
ਠੀਕ ਹੈ, ਤੇ ਚੋਣ ਚਵਾ ਇੱਕ ਨੰਬਰ ਆ ਹਨਾ।
ਹਾਂਜੀ, ਆਪਾਂ ਧਾਰਾ ਮਾਰ ਕੇ ਦਿਖਾਣੇ ਸ਼ਾਰਟ ਵੀਡੀਓ
ਸੋ ਫਿਰ ਚਵਾਈ ਦੇਖ ਸਕਦੇ ਹੋ ਬੱਚੀ ਦੀ, ਤੇ ਚੋਣ ਚਵਾ ਦੀ ਵੀਰੇ ਜਮਾ ਇੱਕ ਨੰਬਰ ਆ ਹਨਾ।
ਨਾ। ਇੱਕ ਨੰਬਰ ਲੈ, ਦੋ ਦੀ ਮੋਟਰ ਹੀ ਆਈ। ਆ ਜਾ ਬੰਦਾ।
ਠੀਕ ਹੈ, ਆਪਾਂ ਨੈਣਾ ਨਹੀਂ ਪਏ ਉੱਤੇ ਬਹਿ ਗਏ। ਤੇ ਨੰਬਰ ਬੋਲ ਜੀ ਦੁਬਾਰਾ ਆਪਣਾ।
ਹਾਂਜੀ, ਉਨਾਸੀ ਸੱਤ ਸੌ ਛੱਤੀ ਇਕਹੱਤਰ ਨੌ ਅਠੱਤਰ। ਇੱਕ ਨੰਬਰ ਹੋਰ ਆ ਚੁਰਾਨਵੇਂ ਇਕਹੱਤਰ ਪੰਜਾਹ ਪੰਜ ਸੌ ਇੱਕ, ਪਿੰਡ ਮਾਣੂਕਾਈ, ਜ਼ਿਲ੍ਹਾ ਲੁਧਿਆਣਾ।
ਪਿੰਡ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ।